ਵਾਹਿਗੁਰੂ ਸਾਹਿਬ ਜੀਓ।
ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਹਾਦੇਵ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਹੈ, ਆਪਣੇ ਚਰਨ ਕਮਲਾਂ ਵਿੱਚ ਬੈਠਣ ਦਾ ਸੁਭਾਗਾ ਸਮਾਂ ਬਖਸ਼ਿਆ। ਹੇ ਸੱਚੇ ਪਿਤਾ ਵਾਹਿਗੁਰੂ, ਜੇ ਤੁਠੇ ਹੋ ਤਾਂ ਨਾਮ ਦੀਆਂ ਦਾਤਾਂ ਬਖਸ਼ੋ। ਗੁਰੂ ਪਿਆਰਿਓ, ਸਤਿਗੁਰ ਕਿਰਪਾ ਕਰਨ, ਅਸੀਂ ਸਾਰੇ ਦਿਨ ਰਾਤ ਪ੍ਰਮਾਤਮਾ ਦੇ ਨਾਮ ਦੇ ਰੰਗ ਵਿੱਚ ਰੰਗੇ ਰਹੀਏ। ਗੁਰੂ ਪਿਆਰਿਓ, ਅੱਜ 31 ਦਸੰਬਰ ਹੈ ਤੇ ਕੱਲ੍ਹ ਨੂੰ 1 ਜਨਵਰੀ ਹੈ। ਈਸਾਈ ਧਰਮ ਨੇ ਜੋ ਇੰਗਲਿਸ਼ ਕੈਲੰਡਰ ਬਣਾਇਆ ਹੋਇਆ ਹੈ, ਉਸ ਦੇ ਅਨੁਸਾਰ 1 ਜਨਵਰੀ ਨੂੰ ਉਹ ਨਵਾਂ ਸਾਲ ਮਨਾਉਂਦੇ ਨੇ। ਔਰ ਸੋ ਕੱਲ੍ਹ ਨੂੰ 1 ਜਨਵਰੀ ਹੈ। ਦਾਸ ਸਾਰੇ ਜਗਤ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਹੈ ਕਿ ਇਹ ਨਵਾਂ ਸਾਲ ਉਦੋਂ ਆਰੰਭ ਹੁੰਦਾ ਹੈ ਜਦੋਂ ਨਵਾਂ ਦਿਨ ਸੀ। ਨਵਾਂ ਦਿਨ ਕਦੋਂ ਆਰੰਭ ਹੋਇਆ, ਇਸ ਦਾ ਤਾਂ ਸਿਰਫ ਪਰਮਾਤਮਾ ਨੂੰ ਹੀ ਪਤਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿਸ ਨੇ ਸ੍ਰਿਸ਼ਟੀ ਸਾਜੀ ਹੈ ਉਸ ਪਰਮਾਤਮਾ ਨੇ, ਇਹ ਤਾਂ ਉਸ ਨੂੰ ਹੀ ਪਤਾ ਹੈ ਕਿ ਨਵਾਂ ਦਿਨ ਕਦੋਂ ਸੀ, ਨਵਾਂ ਦਿਨ ਕਦੋਂ ਆਰੰਭ ਹੋਇਆ ਸੀ ਔਰ ਸ੍ਰਿਸ਼ਟੀ ਕਦੋਂ ਸਾਜੀ ਸੀ। ਇਹ ਤਾਂ ਉਸ ਪਰਮਾਤਮਾ ਨੂੰ ਹੀ ਪਤਾ ਹੈ ਉਹ ਕਿਹੜਾ ਦਿਨ ਸੀ, ਹੋਰ ਕਿਸੇ ਨੂੰ ਵੀ ਨਹੀਂ ਪਤਾ। ਇਹ ਜੋ ਨਵੇਂ ਸਾਲ ਮਨਾਉਂਦੇ ਨੇ, ਇਹ ਤਾਂ ਕੌਮਾਂ ਨੇ ਆਪਣੇ ਆਪਣੇ ਸੰਮਤ ਬਣਾਏ ਹੋਏ ਨੇ।
ਉਹ ਆਪਣੇ ਅਵਤਾਰ ਦੇ ਜਨਮ ਦਿਨ ਨਾਲ ਜਾਂ ਆਪਣੇ ਕਿਸੇ ਖਾਸ ਵਿਅਕਤੀ ਦੇ ਜਨਮ ਦਿਨ ਨਾਲ ਜਾਂ ਖਾਸ ਕੌਮ ਦੀ ਘਟਨਾ ਨਾਲ, ਜਿਵੇਂ ਹੁਣ ਸਾਰੇ 1 ਜਨਵਰੀ ਨੂੰ ਦੇਖੋ ਦੇਖੀ ਨਵਾਂ ਸਾਲ ਮਨਾ ਰਹੇ ਨੇ। ਗੁਰੂ ਪਿਆਰਿਓ, ਨਵਾਂ ਦਿਨ ਕਦੋਂ ਆਰੰਭ ਹੋਇਆ, ਇਹ ਤਾਂ ਸਿਵਾਏ ਪ੍ਰਮਾਤਮਾ ਤੋਂ ਹੋਰ ਕਿਸੇ ਨੂੰ ਵੀ ਨਹੀਂ ਪਤਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਈਸਾਈ ਧਰਮ ਮੁਤਾਬਕ 25 ਦਸੰਬਰ ਨੂੰ ਹਜ਼ਰਤ ਈਸਾ ਜੀ ਦਾ ਜਨਮ ਹੋਇਆ ਹੈ ਔਰ ਸੂਰਜ ਦੀ ਗਤੀ ਮੁਤਾਬਕ 1 ਜਨਵਰੀ ਨਾਲ ਇਹ ਗਣਤ ਆਰੰਭ ਹੁੰਦੀ ਹੈ ਔਰ ਉਹਨਾਂ ਨੇ ਇਸ ਨੂੰ ਨਵਾਂ ਸਾਲ ਮੰਨ ਲਿਆ ਹੈ। ਇਹ ਤਾਂ ਹਜ਼ਰਤ ਈਸਾ ਦਾ ਜਨਮ ਦਿਨ ਹੋਇਆ, ਇਹ ਨਵਾਂ ਸਾਲ ਨਹੀਂ ਹੈ ਗੁਰੂ ਪਿਆਰਿਓ, ਇਹ ਨਵਾਂ ਸਾਲ ਥੋੜ੍ਹੀ ਹੋਇਆ। ਕਿਸ ਤਰ੍ਹਾਂ? ਜਿਸ ਤਰ੍ਹਾਂ 1 ਚੇਤ ਨੂੰ ਰਾਜੇ ਬਿਕਰਮਜੀਤ ਦਾ ਜਨਮ ਹੋਇਆ ਗੁਰੂ ਪਿਆਰਿਓ, ਬਿਕਰਮੀ ਸੰਮਤ, ਇਹ ਜੀ ਬਿਕਰਮੀ ਸਾਲ ਤੋਂ ਹੈ। ਸਾਲ ਤਾਂ ਪਰਮਾਤਮਾ ਨੇ ਬਣਾਏ ਨੇ, ਇਹ ਤਾਂ ਸਿਰਫ ਪਰਮਾਤਮਾ ਨੂੰ ਹੀ ਪਤਾ ਹੈ ਕਿ 1 ਚੇਤ ਨੂੰ, 1 ਚੇਤ ਨੂੰ ਗੁਰੂ ਪਿਆਰਿਓ ਰਾਜੇ ਬਿਕਰਮਜੀਤ ਦਾ ਜਨਮ ਹੋਇਆ ਸੀ। ਇਸ ਤਰ੍ਹਾਂ ਇਹ ਸਾਰਾ ਤੁਸੀਂ ਦੇਖਦੇ ਹੋ ਕਿ ਸਾਰੇ ਦੇਸ਼ ਵਿੱਚ ਬਿਕਰਮੀ ਜੀ, ਬਿਕਰਮ ਸੰਮਤ, ਬਿਕਰਮ ਕੈਲੰਡਰ ਚੱਲ ਰਹੇ ਨੇ। ਔਰ ਗੁਰੂ ਪਿਆਰਿਓ, ਇਸੇ ਹੀ ਤਰ੍ਹਾਂ ਸਾਰਾ ਇਸਲਾਮ 1 ਜਨਵਰੀ ਨੂੰ ਨਵਾਂ ਸਾਲ ਨਹੀਂ ਮੰਨਦਾ। ਉਹਨਾਂ ਦਾ ਹਿਜਰੀ ਸੰਮਤ ਹੈ, ਜਿਸ ਦਿਨ ਮੁਹੰਮਦ ਸਾਹਿਬ ਨੇ ਹਿਜਰਤ ਕੀਤੀ ਸੀ, ਉਸ ਦਿਨ ਤੋਂ ਹੀ ਉਹ ਸਮੇਂ ਦੀ ਗਿਣਤੀ ਕਰਦੇ ਨੇ, ਉਸ ਨੂੰ ਕਹਿੰਦੇ ਨੇ ਹਿਜਰੀ ਸੰਮਤ। ਨਵਾਂ ਸਾਲ ਤਾਂ ਉਸ ਦਿਨ ਆਰੰਭ ਹੁੰਦਾ ਹੈ ਗੁਰੂ ਪਿਆਰਿਓ, ਜਿਸ ਦਿਨ ਨਵਾਂ ਦਿਨ ਸੀ। ਦਿਨ ਕਦੋਂ ਬਣਿਆ, ਸ੍ਰਿਸ਼ਟੀ ਕਦੋਂ ਸਾਜੀ ਹੈ ਉਸ ਪ੍ਰਮਾਤਮਾ ਨੇ, ਇਹ ਤਾਂ ਸਿਰਫ ਉਸ ਪ੍ਰਮਾਤਮਾ ਨੂੰ ਹੀ ਪਤਾ ਹੈ ਔਰ ਹੋਰ ਕਿਸੇ ਨੂੰ ਵੀ ਕੁਝ ਵੀ ਨਹੀਂ ਪਤਾ। ਮੇਰੇ ਸਤਿਗੁਰੂ ਨਾਨਕ ਦੇਵ ਜੀ ਆਖਦੇ ਨੇ, ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ। ਉਹ ਕਿਹੜਾ ਵੇਲਾ ਸੀ, ਕਿਹੜਾ ਵਕਤ ਸੀ, ਕਿਹੜੀ ਥਿਤ ਸੀ, ਉਹ ਕਿਹੜਾ ਦਿਨ ਸੀ। ਕਵਣ ਸੇ ਰੁੱਤੀ ਮਹੁ ਕਵਣ ਜਿਤ ਹੋਆ ਆਕਾਰ। ਕਿਹੜੀਆਂ ਉਹ ਰੁੱਤਾਂ ਸਨ ਤੇ ਕਿਹੜਾ ਉਹ ਮਹੀਨਾ ਸੀ ਜਦੋਂ ਇਹ ਸੰਸਾਰ ਬਣਿਆ, ਉਹ ਕਿਹੜਾ ਦਿਨ ਸੀ, ਉਹ ਕਿਹੜਾ ਵਕਤ ਸੀ, ਇਹ ਤਾਂ ਉਸ ਪਰਮਾਤਮਾ ਨੂੰ ਹੀ ਪਤਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵੇਲ ਨ ਪਾਈਆ ਪੰਡਤੀ, ਜੇ ਹੋਵੇ ਲੇਖ ਪੁਰਾਣ। ਇਹ ਸੰਸਾਰ ਕਦੋਂ ਬਣਿਆ, ਉਸ ਸਮੇਂ ਦਾ ਪੰਡਤਾਂ ਨੂੰ ਵੀ ਨਹੀਂ ਪਤਾ। ਜੇ ਪਤਾ ਹੁੰਦਾ ਤਾਂ ਇਸ ਮਜ਼ਮੂਨ ਉੱਤੇ ਵੀ ਇੱਕ ਪੁਰਾਣ ਲਿਖਿਆ ਹੁੰਦਾ। ਸੋ ਗੁਰੂ ਪਿਆਰਿਓ, ਇਹਦਾ ਪੰਡਤਾਂ ਨੂੰ ਵੀ ਨਹੀਂ ਪਤਾ। ਤੇ ਵਖਤ ਨ ਪਾਇਓ ਕਾਦੀਆਂ, ਜੇ ਲਿਖਣ ਲੇਖ ਕੁਰਾਨ। ਉਸ ਸਮੇਂ ਦੇ ਕਾਜ਼ੀਆਂ ਨੂੰ ਵੀ ਇਹ ਖਬਰ ਨਹੀਂ, ਉਸ ਸਮੇਂ ਦੇ ਕਾਜ਼ੀਆਂ ਨੂੰ ਵੀ ਇਹ ਨਹੀਂ ਪਤਾ ਲੱਗਾ, ਉਹਨਾਂ ਨੂੰ ਵੀ ਕੋਈ ਖਬਰ ਨਹੀਂ ਕਿ ਪਰਮਾਤਮਾ ਨੇ ਸ੍ਰਿਸ਼ਟੀ ਕਦੋਂ ਰਚੀ ਹੈ। ਨਹੀਂ ਤਾਂ ਉਹ ਵੀ ਇੱਕ ਲੇਖ ਲਿਖ ਦਿੰਦੇ, ਜਿਵੇਂ ਉਹਨਾਂ ਨੇ ਆਇਤਾਂ ਇਕੱਠੀਆਂ ਕਰਕੇ ਕੁਰਾਨ ਲਿਖਿਆ ਸੀ। ਪਰ ਗੱਲ ਤਾਂ ਇਹ ਹੈ ਕਿ ਕਾਜ਼ੀਆਂ ਨੂੰ ਵੀ ਨਹੀਂ ਪਤਾ ਕਿ ਕਦੋਂ ਪਰਮਾਤਮਾ ਨੇ ਸ੍ਰਿਸ਼ਟੀ ਸਾਜੀ ਹੈ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਹੁ ਨਾ ਕੋਈ। ਜਦੋਂ ਜਗਤ ਬਣਿਆ ਸੀ, ਤਦੋਂ ਕਿਹੜੀ ਥਿਤ ਸੀ, ਕਿਹੜਾ ਵਾਰ ਸੀ, ਇਹ ਗੱਲ ਕੋਈ ਜੋਗੀ ਵੀ ਨਹੀਂ ਜਾਣਦਾ। ਨਾ ਕੋਈ ਪੰਡਤ ਜਾਣਦਾ ਏ, ਨਾ ਕਾਜ਼ੀ ਜਾਣਦੇ ਨੇ, ਨਾ ਜੋਗੀ ਜਾਣਦੇ ਨੇ ਕਿ ਤਦੋਂ ਕਿਹੜੀ ਥਿਤ ਸੀ, ਕਿਹੜਾ ਵਾਰ ਸੀ। ਇਹ ਗੱਲ ਕੋਈ ਜੋਗੀ ਵੀ ਨਹੀਂ ਜਾਣਦਾ, ਕੋਈ ਮਨੁੱਖ ਨਹੀਂ ਦੱਸ ਸਕਦਾ ਕਿ ਉਦੋਂ ਕਿਹੜੀ ਰੁੱਤ ਸੀ, ਕਿਹੜਾ ਦਿਨ ਸੀ, ਕਿਹੜਾ ਮਹੀਨਾ ਸੀ। ਗੁਰੂ ਪਿਆਰਿਓ, ਉਦੋਂ ਕਿਹੜਾ ਦਿਨ ਸੀ, ਇਹ ਕੋਈ ਵੀ ਨਹੀਂ ਦੱਸ ਸਕਦਾ। ਜਾਂ ਕਰਤਾ ਸ੍ਰਿਸ਼ਟੀ ਕੋ ਸਾਜੈ, ਆਪੈ ਜਾਣੈ ਸੋਈ। ਉਹ ਸਿਰਜਣਹਾਰ ਹੈ ਪ੍ਰਮਾਤਮਾ, ਜਿਸ ਨੇ ਇਸ ਜਗਤ ਨੂੰ ਪੈਦਾ ਕੀਤਾ ਹੈ, ਉਹ ਆਪ ਹੀ ਜਾਣਦਾ ਹੈ ਕਿ ਉਸਨੇ ਜਗਤ ਕਦੋਂ ਰਚਿਆ ਹੈ, ਉਹ ਕਿਹੜੀ ਰੁੱਤ ਸੀ, ਉਹ ਕਿਹੜਾ ਮਹੀਨਾ ਸੀ, ਉਹ ਕਿਹੜਾ ਦਿਨ ਸੀ, ਉਹ ਕਿਹੜਾ ਵਕਤ ਸੀ, ਇਹ ਤਾਂ ਪਰਮਾਤਮਾ ਹੀ ਜਾਣਦਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਪਿਆਰਿਓ, ਮੇਰੇ ਸੱਚੇ ਪਿਤਾ ਵਾਹਿਗੁਰੂ ਕਿਰਪਾ ਕਰਨ ਸਾਡੇ ਤੇ। ਮੈਂ ਦੋਵੇਂ ਹੱਥ ਜੋੜ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਦਾ, ਉਹ ਸੱਚੇ ਪਿਤਾ ਵਾਹਿਗੁਰੂ ਨੂੰ ਬੇਨਤੀ ਕਰਦਾ ਕਿ ਹੇ ਸੱਚੇ ਪਿਤਾ ਵਾਹਿਗੁਰੂ, ਜਿਸ ਤਰ੍ਹਾਂ ਰੁੱਤਾਂ ਬਦਲਦੀਆਂ ਨੇ, ਮਹੀਨੇ ਬਦਲਦੇ ਨੇ, ਕੌਮਾਂ ਦੇ ਬਣਾਏ ਹੋਏ ਆਪੋ ਆਪਣੇ ਹਿਸਾਬ ਕਿਤਾਬ ਲਈ ਕੈਲੰਡਰਾਂ ਉੱਤੇ ਤਰੀਕਾਂ ਬਦਲਦੀਆਂ ਨੇ, ਇਸੇ ਹੀ ਤਰ੍ਹਾਂ ਉਹਨਾਂ ਮਨੁੱਖਾਂ ਦੀ ਜ਼ਿੰਦਗੀ ਵਿੱਚ ਵੀ ਪਰਿਵਰਤਨ ਆਵੇ, ਉਹਨਾਂ ਮਨੁੱਖਾਂ ਦੀ ਜ਼ਿੰਦਗੀ ਵਿੱਚ ਵੀ ਤਬਦੀਲੀ ਆਵੇ, ਜਿਹੜੇ ਮਨੁੱਖ ਤੇਰਾ ਨਾਮ ਨਹੀਂ ਜਪਦੇ। ਹੇ ਸੱਚੇ ਪਿਤਾ ਵਾਹਿਗੁਰੂ, ਉਹ ਨਾਮ ਜਪਣ ਲੱਗ ਪੈਣ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿਹੜੇ ਮਨੁੱਖ ਤੇਰਾ ਸਿਮਰਨ ਨਹੀਂ ਕਰਦੇ, ਤੇਰਾ ਨਾਮ ਨਹੀਂ ਜਪਦੇ, ਉਹ ਨਾਮ ਜਪਣ ਲੱਗ ਪੈਣ।
ਔਰ ਜਿਹੜੇ ਮਨੁੱਖ ਸੰਸਾਰ ਦੀ ਸੇਵਾ ਨਹੀਂ ਕਰਦੇ ਔਰ ਉਹ ਸੇਵਾ ਕਰਨ ਲੱਗ ਪੈਣ। ਗੁਰੂ ਪਿਆਰਿਓ, ਸੇਵਾ ਸੰਸਾਰ ਦੀ ਕਰਨੀ ਹੈ, ਸਿਮਰਨ ਉਸ ਕਰਤਾਰ ਦਾ ਕਰਨਾ ਹੈ। ਔਰ ਜਿਹੜਾ ਜਿਹੜਾ ਵੀ ਕੋਈ ਪ੍ਰਾਣੀ, ਜਿਹੜਾ ਕੋਈ ਮੇਰਾ ਵੀਰ, ਮੇਰਾ ਭਰਾ ਵਿਕਾਰ ਦੇ ਨਸ਼ੇ ਕਰਦੇ ਨੇ ਔਰ ਉਹ ਨਸ਼ੇ ਛੱਡ ਕੇ ਸਿਮਰਨ ਕਰਨ ਉਸ ਪਰਮਾਤਮਾ ਦਾ, ਨਾਮ ਦੀ ਖੁਮਾਰੀ ਵਾਲਾ ਨਸ਼ਾ ਕਰੇ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਗੁਰੂ ਪਿਆਰਿਓ, ਜਿਹੜੇ ਸਿਮਰਨ ਨਹੀਂ ਕਰਦੇ ਉਹ ਸਿਮਰਨ ਕਰਨ ਲੱਗ ਪੈਣ, ਜਿਹੜੇ ਸੇਵਾ ਨਹੀਂ ਕਰਦੇ ਉਹ ਸੇਵਾ ਕਰਨ ਲੱਗ ਪੈਣ, ਔਰ ਜਿਹੜੇ ਨਸ਼ੇ ਕਰਦੇ ਨੇ ਉਹ ਨਸ਼ਿਆਂ ਨੂੰ ਤਿਆਗ ਦੇਣ ਔਰ ਉਹ ਸੱਚੇ ਨਾਮ ਦਾ, ਪਰਮਾਤਮਾ ਦੇ ਸਿਮਰਨ ਦਾ ਨਸ਼ਾ ਕਰਨ। ਮੇਰੀ ਦੋਵੇਂ ਹੱਥ ਜੋੜ ਕੇ ਸਾਰੇ ਜਗਤ ਨੂੰ ਬੇਨਤੀ ਹੈ, ਗੁਰੂ ਪਿਆਰਿਓ, ਜਿੰਨੇ ਵੀ ਇਹ ਮੇਰੇ ਵੀਰ, ਭੈਣ, ਭਰਾ, ਬਜ਼ੁਰਗ katha ਸੁਣਦੇ ਨੇ, ਮੇਰੀ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਕਿ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਸਾਰਿਆਂ ਨੇ ਹਰ ਰੋਜ਼ ਮੂਲ ਮੰਤਰ ਸਾਹਿਬ ਦਾ ਜਾਪ ਕਰਨਾ ਹੈ। ਮੂਲ ਮੰਤਰ ਸਾਹਿਬ ਦਾ ਜਾਪ ਕਰਨਾ ਹੈ। ਹਿਰਦੇ ਦੀ ਇਹੋ ਜਿਹੀ ਬਣਤਰ ਬਣ ਜਾਂਦੀ ਹੈ ਕਿ ਫਿਰ ਮੱਲੋ ਮੱਲੀ ਦਿਲ ਕਰਦਾ ਗੁਰਮੰਤਰ ਦਾ ਜਾਪ ਕਰਨ ਨੂੰ, ਫਿਰ ਗੁਰਮੰਤਰ ਦਾ ਜਾਪ ਕਰਨਾ ਹੈ ਔਰ ਫਿਰ ਉੱਠ ਕੇ ਪੰਜਾਂ ਬਾਣੀਆਂ ਦਾ ਨਿਤਨੇਮ ਕਰਨਾ ਹੈ। ਗੁਰੂ ਪਿਆਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਗੱਜ ਕੇ ਬੁਲਾਓ ਫਤਿਹ। ਗੁਰੂ ਪਿਆਰਿਓ, ਜੋ ਵੀ ਸਤਿਗੁਰਾਂ ਦੀ ਅਪਾਰ ਕਿਰਪਾ ਸਦਕਾ ਪੰਥ ਰਤਨ ਸੰਤ ਸਿੰਘ ਜੀ ਮਸਕੀਨ ਸਾਹਿਬ ਜੀ ਪਾਸੋਂ ਜੋ ਵੀ ਦਾਸ ਨੇ ਪ੍ਰੇਰਣਾ ਲਈ ਹੈ, ਉਹ ਬਚਨ ਤੁਹਾਡੇ ਨਾਲ ਸਾਂਝੇ ਕੀਤੇ ਨੇ। ਵਾਹਿਗੁਰੂ ਕਰੇ ਕਿ ਤੁਸੀਂ ਸਵੇਰੇ ਉੱਠ ਕੇ ਮੂਲ ਮੰਤਰ ਸਾਹਿਬ ਦਾ ਜਾਪ ਕਰੋ, ਗੁਰਮੰਤਰ ਦਾ ਜਾਪ ਕਰੋ ਤੇ ਪੰਜਾਂ ਬਾਣੀਆਂ ਦਾ ਨਿਤਨੇਮ ਕਰੋ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।